ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਲੋ ਜੀ, ਆਪਾਂ ਸਵੇਰੇ ਸਵੇਰੇ ਕਰ ਦਈਏ ਇਹ ਕੰਮ ਠੰਡੇ ਠੰਡੇ। ਤੇ ਲੋ ਜੀ, ਮੀਂਹ ਤੋਂ ਇੰਨਾ ਡਰ ਲੱਗਦਾ ਇਹਨਾਂ ਨੂੰ ਨਾ, ਰਾਤ ਮੀਂਹ ਤੋਂ ਡਰਦਿਆਂ ਨੇ ਅੰਦਰ ਰੱਖ ਤੇ ਰਸੋਈ 'ਚ। ਰਸੋਈ 'ਚ ਰੇਤਾ ਝੜ ਗਿਆ, ਕੂੜਾ ਹੁਣ ਸਾਰਾ ਸੁੰਬਰਤਾ। ਸੁੰਬਰ ਕੇ ਫਿਰ ਮੈਂ ਕਿਹਾ ਇਹਨਾਂ ਨੂੰ ਸਮਾਰ ਦੇਣੀ ਆ ਪਿਆਜ਼ਾਂ ਨੂੰ। ਹੁਣ ਪਿਆਜ਼ ਸਮਾਰਦਾ ਇਹ ਮੈਂ ਸਾਰੇ, ਤੇ ਪਹਿਲਾਂ ਸਾਫ਼ ਕਰਕੇ ਟੋਕਰੇ 'ਚ ਪਾ ਲਏ, ਟੋਕਰਾ ਢੇਰੀ ਕਰ ਲਿਆ। ਬਾਹਰੋਂ ਲਿਆਉਣੇ ਵੀ ਔਖੇ ਸੀਗੇ, ਥੈਲਾ ਚੱਕਣਾ। ਫਿਰ ਅੱਧੇ ਤਾਂ ਮੈਂ ਟੋਕਰੇ 'ਚ ਪਾ ਕੇ, ਇਹਨਾਂ ਨੇ ਟੋਕਰੇ 'ਚ ਪਾ ਲਿਆਂਦੇ ਸੀ ਸੱਚ, ਮੈਂ ਹੇਠਾਂ ਢੇਰੀ ਕਰਤੀ। ਹੇਠਾਂ ਢੇਰੀ ਕਰਕੇ ਤੇ ਉਸ ਤੋਂ ਬਾਅਦ ਸਾਫ਼ ਸਾਫ਼ ਕੱਢ ਲੈਣੀ ਆ ਇਹ ਜਿਹੜੇ ਮਾੜੇ ਮੋਟੇ ਖਰਾਬ ਨੇ, ਫੋਲਕ ਜਾਂ ਲਿਆ ਵਾ ਜਿਹੜੇ ਹੈ ਨਾ, ਉਹ ਪਾ ਦੇਣੀ ਆ ਇਹ ਬੋਈਏ 'ਚ, ਛੋਟੇ 'ਚ, ਛੋਟੇ ਬੋਈਏ 'ਚ ਪਾ ਕੇ ਥੈਲਾ ਢੇਰੀ ਕਰ ਲਿਆ ਮੈਂ। ਥੈਲਾ ਢੇਰੀ ਕਰਕੇ ਹੁਣ ਕੁਛ ਥੈਲੇ 'ਚ ਪਾ ਦੇਣੀ ਆ ਸਮਾਰ ਸਮਾਰ ਕੇ, ਕੁਛ ਬੋਈਏ 'ਚ ਪਾ ਤੇ ਖਰਾਬ ਹੈ ਨਾ, ਕੁਛ ਟੋਕਰੇ 'ਚ ਪਾ ਤੇ, ਤੇ ਕੁਛ ਪਾ ਦੇਣੀ ਆ ਬੋਈਏ 'ਚ, ਇਹ ਥੈਲੇ 'ਚ ਪਾ ਦੇਣੀ ਆ ਸਮਾਰ ਸਮਾਰ ਕੇ। ਫਿਰ ਚੱਕਣੇ ਸੁਖਾਲੇ ਰਹਿਣਗੇ, ਆਪਾਂ ਸਟੋਰ ਕਰਕੇ ਰੱਖ ਦਾਂਗੇ ਤੇ ਫਿਰ ਚੱਕੇ ਵਰਤ ਲਏ। ਜੇ ਮਾੜੇ ਮੋਟੇ ਖਰਾਬ ਹੋਣਗੇ ਫੇਰ ਸਮਾਰਿਆ ਜਾਂਦਾ ਹੈ ਨਾ। ਹੁਣ ਆਪਾਂ ਸਾਫ਼ ਕਰਕੇ ਰੱਖ ਦਈਏ, ਜਿਹੜੇ ਮਾੜੇ ਮੋਟੇ ਗਲੇ ਵੀ ਨਿਕਲਦੇ ਨੇ ਨਾ, ਫਿਰ ਉਹ ਦੂਜਿਆਂ ਨੂੰ ਵੀ ਖਰਾਬ ਕਰ ਦਿੰਦੇ ਨੇ। ਇਹਦੇ ਕਰਕੇ ਪਹਿਲਾਂ ਹੀ ਸਮਾਰ ਦੋ, ਐਂ ਰੱਖਣਾ ਨਾਲੇ ਕੂੜਾ ਕਰਕਟ ਹੁੰਦਾ ਵਿੱਚ, ਰੇਤਾ ਰੂਤਾ ਜਿਹਾ ਹੁੰਦਾ, ਤੇ ਉਹ ਸਾਫ਼ ਹੋ ਜਾਊਗਾ ਸਾਰਾ, ਹੱਥ ਫਿਰ ਜੂਗਾ ਤੇ ਸਾਫ਼ ਹੋ ਜਾਣਗੇ, ਤੇ ਨਾਲੇ ਥੈਲੇ ਚੋਂ ਨਿਕਲ ਜਾਣਗੇ, ਨਾਲੇ ਕੋਈ ਖਰਾਬ ਨਿਕਲ ਜੂਗਾ ਇੱਕ ਅੱਧਾ ਜਿਹੜਾ ਹੋਊਗਾ ਖਰਾਬ। ਕੱਢ ਕੇ ਸਮਾਰ ਕੇ ਤੇ ਆਪਾਂ ਟੋਕਰੇ 'ਚ ਪਾ ਕੇ ਕੁਛ ਰੱਖ ਦਾਂਗੇ, ਕੁਛ ਥੈਲੇ 'ਚ ਪਾ ਲੈਣੀ ਆ ਮੈਂ। ਫਿਰ ਦੇਖਦੀ ਹਾਂ ਕਿੱਥੇ ਰੱਖਦੀ ਹਾਂ। ਤੇ ਉਰੇ ਤਾਂ ਅੰਦਰ ਰੱਖਣ ਨਹੀਂ ਦੇਣਾ ਹੈ ਨਾ ਬੱਚਿਆਂ ਨੇ, ਬੜੇ ਖਰਾਬ ਨੇ ਬੱਚੇ ਮੇਰੇ। ਅੱਗੇ ਤਾਂ ਪੁਰਾਣੇ ਜ਼ਮਾਨੇ 'ਚ ਵਧੀਆ ਸੀਗਾ, ਕੱਚਾ ਹੁੰਦਾ ਸੀ, ਅੱਗੇ ਪੇਟੀਆਂ ਥੱਲੇ ਵਸਾ ਦਿੰਦੇ ਸੀਗੇ, ਫੋਲ ਦਿੰਦੇ ਸੀ। ਅੱਗੇ ਪਿਆਜ਼ ਵਾਧੂ ਹੁੰਦੇ ਤੇ ਇੰਨੇ ਘਰ ਦੇ ਹੋ ਜਾਂਦੇ ਸੀਗੇ। ਹੁਣ ਤਾਂ ਕੋਈ ਲਾਉਂਦਾ ਹੀ ਨਹੀਂ ਹੈ ਨਾ। ਤੇ ਵਾਧੂ ਹੁੰਦੇ ਸੀਗੇ, ਪੇਟੀਆਂ ਥੱਲੇ ਵਸਾ ਦੇਣੇ ਸਮਾਰ ਸਮੂਰ ਕੇ। ਬਹੁਤ ਕੱਚੇ ਦਾ ਫਾਇਦਾ ਸੀਗਾ, ਹੁਣ ਪੱਕੇ ਦਾ ਪੰਗਾ ਖਾਨਾ ਝਾੜੂਆਂ ਦਾ, ਪੋਚਿਆਂ ਦਾ। ਅੱਗੇ ਝਾੜੂ ਲਾਉਂਦੇ ਮੌਜ ਸੀਗੀ ਤੇ ਗੱਠੇ ਪਿਆ ਚੀਜ਼ ਚੂਜ਼ ਰੱਖਣੀ ਵੀ ਹੈ ਨਾ। ਹੁਣ ਅੰਦਰ ਕਹਿੰਦੇ ਪੇਟੀ ਵਾਲੇ ਕਮਰੇ 'ਚ ਤਾਂ ਰੱਖਣੇ ਨਹੀਂ, ਉੱਥੇ ਜਿੱਥੇ ਏਸੀ ਉੱਥੇ ਰੱਖਣੇ ਨਹੀਂ, ਕਹਿੰਦੇ ਏਸੀ ਖਿੱਚ ਲੂਗਾ, ਸਮੈਲ ਮੁਸਕ ਆਇਆ ਕਰੂਗਾ ਪਿਆਜ਼ਾਂ ਦਾ। ਫਿਰ ਹੁਣ ਮੈਂ ਦੇਖਦੀ ਹਾਂ ਕਿੱਥੇ ਰੱਖਦੀ ਹਾਂ, ਪਹਿਲਾਂ ਸਮਾਰ ਲਾਂ। ਰੱਖਣ ਦਾ ਵੀ ਝੰਜਟ ਆ ਇਹ ਹੈ ਨਾ, ਚੀਜ਼ ਹੋਵੇ ਘਰ 'ਚ ਫਿਰ ਰੱਖਣ ਦਾ ਪੰਗਾ ਹੋ ਜਾਂਦਾ। ਵਿੱਚ ਰੋਂਦੇ ਨੇ ਵੀ ਕਿੱਥੇ ਰੱਖਣੀ ਹੈ। ਮੈਂ ਵੀ ਅੱਜ ਰੋਨੀ ਹਾਂ ਵੈਸੇ, ਰੱਖਣ ਨੂੰ ਅੰਦਰ ਰੱਖਣ ਨਹੀਂ ਦਿੰਦੇ ਬੱਚੇ, ਬਾਹਰ ਜਗ੍ਹਾ ਨਹੀਂ ਹੈਗੀ। ਉੱਥੇ ਬਾਹਰ ਪਾਥੀਆਂ ਕੋਲ ਉੱਥੇ ਮੀਂਹ ਪੈਂਦਾ ਬਹੁਤ ਜ਼ਿਆਦਾ, ਸਾਰੇ ਭਿੱਜ ਜਾਣਗੇ, ਖਰਾਬ ਹੋ ਜਾਣਗੇ। ਉਹ ਤਾਂ ਚੋ ਰਿਹਾ ਬਸ ਇੱਕ ਟੈਂਪਰੇਰੀ ਆ। ਹੁਣ ਮੈਂ ਪਹਿਲਾਂ ਸਵਾਰ ਲਾਂ ਸਵੇਰੀ ਓ।
ਸਵੇਰੀਓਂ ਸਮਾਰ ਕੇ ਪਾ ਲਾਂ ਇਹਨਾਂ ਦੇ ਵਿੱਚ, ਫਿਰ ਦੇਖਦੇ ਹਾਂ ਕਿੱਥੇ ਰੱਖਣੇ ਨੇ, ਕਿੱਥੇ ਸਮਾਰ ਦੇ ਰੱਖ ਦਈਏ। ਅਤੇ ਪਹਿਲਾਂ ਸਮਾਰ ਲਈਏ, ਸਵੇਰੀਓਂ ਕੰਮ ਨਿਬੜ ਜੂਗਾ ਆਪਣਾ, ਫਿਰ ਝਾੜੂ ਲੱਗ ਜੂਗਾ ਉਰੇ। ਪਹਿਲਾਂ ਪਰਾਂ ਤਾਂ ਲਾ ਤਾ, ਸਾਰਾ ਨਿਬੇੜਤਾ ਮੈਂ। ਬੱਚੇ ਹਲੇ ਪਏ ਸੀਗੇ, ਸਾਜਰਾ ਸੀ, ਬਾਹਰ ਤਾਂ ਹਨੇਰਾ ਪਿਆ ਹਲੇ। ਸਰਦਾਰ ਸਾਹਿਬ ਹਲੇ ਗਏ ਨੇ, ਇੰਨੇ ਸੰਨੀ ਸੁੰਨੀ ਕਰਨਗੇ, ਗੋਹਾ ਹਟਾਉਣਗੇ, ਇੰਨੇ ਮੈਂ ਆਪਣਾ ਉਰੇ ਲੱਗ ਗਈ ਕੰਮ ਕਰਨ। ਚਾਹ ਪੀ ਕੇ ਮੈਂ ਕਿਹਾ ਆਪਣਾ ਕੰਮ ਨਿਬੇੜਦਾ ਮੈਂ, ਹੈ ਨਾ। ਅਤੇ ਸਾਜਰੇ ਨੇ ਬੈਠੀ ਵੀ ਤਾਂ ਸੀਗੀ, ਝਾੜੂ ਲੱਗ ਗਿਆ ਮੇਰਾ। ਅਤੇ ਪਿਆਜ਼ ਸਮਾਰ ਦੇਣੀ ਆ, ਪੋਚਾ ਫਿਰ ਆ ਕੇ ਲਗਾ ਦੂੰਗੀ ਮੱਝਾਂ 'ਚੋਂ। ਅਤੇ ਸਾਜਰੇ ਸਾਜਰੇ ਦੇਖੋ ਦਿਨ ਚੜ੍ਹ ਰਿਹਾ ਹੁਣ, ਪਹਿਲਾਂ ਹਨੇਰਾ ਸੀਗਾ ਜਦੋਂ ਮੈਂ ਬੈਠੀ ਸੀਗੀ, ਹੁਣ ਦਿਨ ਚੜ੍ਹਨ ਲੱਗ ਗਿਆ। 4:30 ਦਾ ਟਾਈਮ ਹੈ, ਇੰਨੇ ਸਾਜਰੇ ਗੱਠੇ ਸਮਾਰਨ ਲੱਗ ਗਈ ਮੈਂ ਵਿਹਲੀ 4, 4:30 ਵਜੇ, ਅਤੇ ਕੰਮ ਨਿਬੜ ਜੂਗਾ। ਚਲੋ ਵਧੀਆ, ਫਿਰ ਦਿਨ 'ਚ ਵੀ ਸਮਾਰਨੇ ਨੇ, ਫਿਰ ਨੰਨੀ ਪੰਨੀ ਉੱਠ ਖੜੂਗੀ, ਐ ਨਹੀਂ ਪਤਾ ਚੱਕ ਚੱਕ ਕੇ ਖੰਡਾ ਦੇਵੇ ਉਹਦੇ ਪਏ ਪਏ। ਵਧੀਆ ਕੰਮ ਨਿਬੜ ਜੂ, ਫਿਰ ਨੰਨੂ ਉੱਠ ਖੜੂਗਾ, ਨੰਨੂ ਮੁੰਨਾ, ਕੰਮ ਨਿਬੜ ਜਵੇ ਵਧੀਆ। ਹੁਣ ਮੈਂ ਸਮਾਰਦਾ ਪਹਿਲਾਂ ਬੈਠੀ ਬੈਠੀ, ਟੋਕਰਾ ਭਰ ਲਿਆ ਅਤੇ ਟੋਕਰਾ ਭਰ ਕੇ ਆਹ ਖਰਾਬ ਕੱਢ ਲਏ, ਬਣਾ ਲਾਂਗੇ, ਕਰੇਲੇ ਬਣਾ ਲਾਂਗੇ ਜਾਂ ਸੁੱਕੀ ਸਬਜ਼ੀ ਬਣਾ ਲਾਂਗੇ, ਹੈ ਨਾ, ਪਿਆਜ਼ਾਂ ਦੀ। ਅਤੇ ਬਾਕੀ ਥੈਲੇ 'ਚ ਪਾ ਦੇਣੀ ਆ, ਚੱਕਣੇ ਸੁਖਾਲੇ ਰਹਿਣਗੇ ਫਿਰ ਰੱਖਣੇ, ਨਹੀਂ ਚੱਕਣਾ ਵੀ ਔਖਾ ਇਕੱਲੀ ਨੂੰ, ਹੈ ਨਾ। ਅਤੇ ਲਓ ਜੀ, ਸਮਾਰ ਲਈਏ ਆਪਾਂ ਸਾਜਰੇ ਸਾਜਰੇ, ਕੰਮ ਨਿਬੜ ਜੂ ਆਪਣਾ। ਫਿਰ ਇੱਧਰ ਹਾਕ ਵੀ ਨਾ ਮਾਰ ਦੇਣ, ਇੱਕ ਮੈਨੂੰ ਆਏਂ ਆ ਵੀ ਬਾਜ ਨਾ ਮਾਰ ਦੇਣ ਉੱਧਰ ਸਰਦਾਰ ਸਾਹਿਬ। ਅਤੇ ਲਓ ਜੀ, ਸਮਾਰ ਦਈਏ ਆਪਾਂ ਅਤੇ ਇਹ ਸਾਫ਼ ਕਰ ਦਈਏ ਸਾਰਾ। ਇੱਥੋਂ ਥੈਲੇ 'ਚ ਪਾ ਲਏ ਅੱਧੇ, ਇੱਕ ਥੈਲਾ ਭਰਿਆ ਵਾ ਸੀਗਾ। ਕੁਛ ਪਹਿਲਾਂ ਲਿਆਂਦੇ ਸੀਗੇ ਗੱਠੇ, ਆਪਣੇ ਵਾਧੂ ਨੇ। ਹੁਣ ਪਿਆਜ਼ ਮੁੱਕਣੇ ਨਹੀਂ ਆਪਾਂ ਨੂੰ ਦੀਵਾਲੀ ਤੱਕ, ਆਪਾਂ 3 ਦਿਨ ਦਾ ਟੋਟਰੂ ਆ। ਆਹ ਬੱਚੇ ਆਏ ਵੇ ਨੇ, ਬੱਚੇ ਕਿੰਨਾ ਕੁ ਖਾਂਦੇ ਨੇ, ਦੋ ਤਾਂ ਖਾਂਦੇ ਹੀ ਨੇ, ਛੋਟੇ ਨੇ ਨੰਨੇ ਮੁੰਨੇ, ਉਹ ਤਾਂ ਇੱਕ ਤਾਂ ਖਾਂਦੇ ਹੀ ਨਹੀਂ ਜਮਾਂ ਹੀ। ਹੁਣ ਤਾਂ ਦਹੀਂ ਦੂਹੀਂ ਖਿਲਾ ਦਿੰਦੇ ਹਾਂ। ਚਲੋ ਜੀ, ਆਪਣਾ ਵਧੀਆ ਕੰਮ ਸਰ ਜੂਗਾ। ਇੱਕ ਥੈਲਾ ਪਹਿਲਾਂ ਲਿਆਏ ਸੀਗੇ। ਅਤੇ ਲਓ ਜੀ, ਆਪਣੇ ਹੁਣ ਚਰਦੀਆਂ ਸਮਾਰ ਕੇ ਰੱਖ ਦਈਏ, ਸਮਾਰ ਕੇ ਸਾਫ਼ ਹੋ ਜਾਣਗੇ। ਜਿਹੜਾ ਇੱਕ ਅੱਧਾ ਖਰਾਬ ਹੋਊਗਾ ਨਿਕਲ ਜੂ, ਸਟੋਰ ਕਰਕੇ ਰੱਖ ਦਾਂਗੇ, ਖਰਾਬ ਨਹੀਂ ਹੁੰਦੇ ਐਵੇਂ। ਪਹਿਲਾਂ ਵੀ ਰੱਖ ਦਿੰਦੀ ਸੀਗੀ, ਹੁਣ ਉੱਥੇ ਹੀ ਰੱਖੂੰਗੀ ਜਿੱਥੇ ਮੈਂ ਪਹਿਲਾਂ ਰੱਖੇ ਹੋਏ ਸੀਗੇ। ਪਹਿਲਾਂ ਸਵਾ ਤੱਕ ਨਹੀਂ ਖਰਾਬ ਹੋਏ ਆਪਣੇ। ਅਤੇ ਲਓ ਜੀ, ਅਤੇ ਸਮਾਰੀਏ, ਰੱਖੀਏ ਆਪਾਂ। ਪਹਿਲਾਂ ਸਾਫ਼ ਕਰਦਾ ਮੈਂ, ਸਾਫ਼ ਕਰ ਕਰਕੇ ਇਹਦੇ ਵਿੱਚ ਪਾ ਲੈਣੀ ਆ ਥੋੜ੍ਹੇ ਥੋੜ੍ਹੇ ਕਰਕੇ।
ਤੇ ਅੰਦਰ ਵੀ ਘਰ ਵੀ ਛੋਟਾ ਹੀ ਆ, ਰੱਖਣ ਨੂੰ ਅੱਡ ਚਾਹੀਦਾ ਵੈਸੇ। ਟੋਕਰੀ ਜਿਹੀ ਧਰਨ ਨੂੰ ਜਗ੍ਹਾ ਤਾਂ ਹੈ ਨਹੀਂ ਅੰਦਰ, ਫਿਰ ਹੁਣ ਦੇਖਦੀ ਹਾਂ ਕਿੱਥੇ ਰੱਖਾਂ, ਹੈ ਨਾ। ਰਸੋਈ 'ਚ ਵੀ ਫਿਰ ਸਾਫ਼ ਨਹੀਂ ਹੁੰਦੇ ਰੋਜ਼ ਰੋਜ਼, ਪੋਚਾ ਨਹੀਂ ਲੱਗਦਾ। ਕੰਸ ਥੱਲੇ ਪਹਿਲਾਂ ਆਲੂ ਪਏ ਨੇ, ਪਿਆਜ਼ ਪਏ ਨੇ, ਉੱਥੇ ਜਗ੍ਹਾ ਥੋੜ੍ਹੀ ਓ ਹੈ, ਹੈ ਨਾ। ਅਤੇ ਆਪਾਂ ਕਿਹੜਾ ਸ਼ਹਿਰੀਆਂ ਵਾਂਗ 2-2 ਕਿੱਲੋ ਲਿਆਉਣੇ ਨੇ, ਆਪਾਂ ਤਾਂ ਖੁੱਲ੍ਹੇ ਲਿਆਉਣੇ ਨੇ। ਖੁੱਲ੍ਹੇ ਲਿਆ ਕੇ ਮੌਜ ਆ, ਫਿਰ ਵਰਤੇ ਜਾਂਦੇ ਨੇ, ਹੈ ਨਾ। ਇੱਕਣ ਚਲੋ ਸਮਾਰ ਲਾਂ ਹੁਣ ਮੈਂ, ਸਮਾਰ ਸਮਾਰ ਕੇ ਰੱਖ ਦਨੀ ਹਾਂ, ਸਾਫ਼ ਕਰਦਾ ਅਤੇ ਫਿਰ ਖਰਾਬ ਨਹੀਂ ਹੁੰਦੇ। ਸਾਜਰੇ ਸਾਜਰੇ ਦਿਨ ਚੜ੍ਹ ਗਿਆ, ਦੇਖੋ ਆਵਾਜ਼ ਵੀ ਨਾ ਮਾਰ ਦੇਣ ਉੱਧਰ ਮੈਨੂੰ, ਉੱਧਰ ਕੰਨ ਮੇਰਾ ਉੱਧਰ ਆ, ਕਿਤੇ ਆਵਾਜ਼ ਮਾਰ ਦੇਣ ਵੀ ਆ ਜਾ, ਹੈ ਨਾ। ਅਤੇ ਫਿਰ ਲਓ ਜੀ ਸਮਾਰਦੀ, ਫਿਰ ਮਿਲਦੇ ਹਾਂ ਆਪਾਂ ਤੁਹਾਨੂੰ ਦਿਨ ਚੜ੍ਹੇ, ਕੀ ਕਰਦੇ ਹਾਂ ਦੇਖਦੇ ਹਾਂ, ਕਿੱਥੇ ਧਰਦੇ ਹਾਂ, ਦਿਖਾਉਂਦੇ ਹਾਂ ਆਪਾਂ ਤੁਹਾਨੂੰ ਵੀ ਸਹੀ ਨੇ ਕਿ ਗਲਤ ਨੇ, ਇਹ ਵੀ ਦੱਸ ਦਿਓ। ਇੱਕ ਭੈਣ ਕਹਿੰਦੀ ਕੁੱਪ ਬੰਨ੍ਹ ਲਾ, ਕੁੱਪ ਬੰਨ੍ਹਿਆ ਵਾ ਦੱਸਿਓ ਵਧੀਆ ਰਹਿਣਗੇ ਕਿ ਐਵੇਂ ਹੀ ਖੁੱਲ੍ਹੇ ਵਧੀਆ ਨੇ, ਇਹ ਵੀ ਦੱਸਿਓ ਤੁਸੀਂ। ਕਹਿੰਦੀ ਕੁੱਪ ਬੰਨ੍ਹ ਲਾ, ਇੱਕ ਭੈਣ ਤਾਂ ਕਹਿੰਦੀ ਦੱਸ ਕੁੱਪ 'ਚ ਖਰਾਬ ਨਹੀਂ ਹੁੰਦੇ ਫਿਰ, ਦੱਸਿਓ ਮੈਨੂੰ ਕਮੈਂਟ ਕਰਕੇ ਜੇ ਕੁੱਪ 'ਚ ਖਰਾਬ ਨਹੀਂ ਹੁੰਦੇ, ਹੈ ਨਾ। ਫਿਰ ਮੈਂ ਕੁੱਪੇ ਬੰਨ੍ਹ ਦਿੰਦੀ ਛੋਟਾ ਜਿਹਾ ਆਲੇ ਦੁਆਲੇ, ਜੇ ਮੈਨੂੰ ਪਤਾ ਹੁੰਦਾ ਹੈ ਨਾ ਵੀ ਕੁੱਪ ਬੰਨ੍ਹਣਾ। ਕੁੱਪ ਵੀ ਵਧੀਆ ਵੈਸੇ। ਲੋ ਜੀ ਸਮਾਰੇ ਗਏ ਆਪਣੇ, ਸਾਫ਼ ਹੋ ਗਏ ਸਾਰੇ। ਚੱਕ ਦਈਏ ਹੁਣ ਆਪਾਂ ਇੱਥੋਂ ਚੱਕ ਕੇ। ਲੋ ਜੀ ਸਮਾਰ ਕੇ ਇੱਥੇ ਰੱਖਤੇ ਸਾਰੇ ਮੈਂ, ਚੱਕ ਕੇ ਦੋ ਤਿੰਨ ਗੇੜੇ ਲਾ ਲਏ, ਟੋਕਰੇ 'ਚ ਕੱਢ ਲਏ, ਥੈਲੇ 'ਚ ਛੋਟੇ 'ਚ ਪਾ ਪਾ ਕੇ ਇੱਥੇ ਰੱਖ ਤੇ ਸਮਾਰ ਤੇ। ਇੱਥੇ ਹੈਗੀ ਤੀ ਜਗ੍ਹਾ ਆਪਣੇ, ਪਹਿਲਾਂ ਵੀ ਉਰੇ ਰੱਖਦੇ ਹੁੰਦੇ ਸੀਗੇ। ਸਾਫ਼ ਕਰਤੇ, ਦੇਖੋ ਇੱਧਰ ਵੀ ਜਗ੍ਹਾ ਹੈਗੀ ਆ, ਹੋਰ ਰੱਖਣੇ ਨੇ, ਹੋਰ ਵੀ ਰੱਖ ਦਨੇ ਆ, ਦੇਖਦੀ ਹਾਂ ਮੈਂ। ਤੇ ਲੋ ਜੀ ਦੱਸਿਓ ਇੱਥੇ ਠੀਕ ਨੇ, ਸਹੀ ਨੇ ਵੈਸੇ ਇੱਥੇ, ਨਾਲੇ ਚੱਕ ਲਾ ਕੇ ਲੈ ਜਾਂਦੇ ਨੇ। ਪੌੜੀ 'ਚ ਆਪਣੀ ਜਗ੍ਹਾ ਸੀਗੀ, ਇੱਥੇ ਰੱਖਤੇ ਸੀਗੇ ਮੈਂ, ਸਾਫ਼ ਹੋ ਗਏ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।